ਪੰਜਾਬੀ ਭਾਸ਼ਾ ਨਾਲ ਜੁੜੇ ਸਾਰੇ ਹੀ ਸਿੱਖਿਆਰਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Superior Study Channel ਆਪ ਸਭ ਨੂੰ ਜੀ ਆਇਆਂ ਆਖਦਾ ਹੈ। ਆਪਣੇ ਇਸ ਚੈਨਲ ਤੇ ਅਸੀਂ ਕਰ ਰਹੇ ਹਾਂ ਪੰਜਾਬੀ ਵਿਸ਼ੇ ਦੀ ਤਿਆਰੀ, ਜਿਸ ਦੇ ਵਿੱਚ ਅੱਜ ਸਾਡਾ ਟੌਪਿਕ ਹੈ ਮੌਕ ਟੈਸਟ। ਇਸ ਤੋਂ ਪਹਿਲਾਂ ਦੇ ਜਿੰਨੇ ਵੀ ਮੌਕ ਟੈਸਟ ਆਪਾਂ ਕੀਤੇ ਨੇ, ਉਸ ਦਾ ਲਿੰਕ ਮਿਲੇਗਾ ਤੁਹਾਨੂੰ ਇਸ ਵੀਡੀਓ ਦੇ ਆਈ ਬਟਨ ਤੋਂ, ਤੇ ਦੂਸਰੇ ਜੋ ਥਿਊਰੀ ਲੈਕਚਰ ਆਪਾਂ ਕੀਤੇ ਨੇ ਤੇ ਰਿਵੀਜ਼ਨ ਮੌਕ ਟੈਸਟ ਕੀਤੇ ਨੇ, ਉਹਨਾਂ ਦੇ ਲਿੰਕਸ ਮਿਲ ਜਾਣਗੇ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ। ਠੀਕ ਹੈ ਜੀ। ਅੱਜ ਦਾ ਜਿਹੜਾ ਆਪਣਾ ਮੌਕ ਟੈਸਟ ਰਹੇਗਾ, ਉਹ ਰਹੇਗਾ ਟੌਪ ਪੱਚੀ ਕੁਐਸਚਨਸ ਦਾ। ਪੱਚੀ ਕੁਐਸਚਨ ਅਸੀਂ ਕਰਾਂਗੇ ਤੇ ਤੁਹਾਨੂੰ ਮਿਲਣਗੇ ਦਸ ਸੈਕਿੰਡ ਹਰ ਇੱਕ ਕੁਐਸਚਨ ਦਾ ਆਨਸਰ ਦੇਣ ਦੇ ਲਈ, ਤੇ ਜੇਕਰ ਤੁਹਾਨੂੰ ਜ਼ਿਆਦਾ ਸਮਾਂ ਚਾਹੀਦਾ ਤਾਂ ਤੁਸੀਂ ਵੀਡੀਓ ਨੂੰ ਪੌਜ਼ ਕਰ ਸਕਦੇ ਹੋ ਤੇ ਬਾਅਦ 'ਚ ਆਪਣੇ ਆਨਸਰ ਤੇ ਪਹੁੰਚ ਸਕਦੇ ਹੋ। ਠੀਕ ਹੈ ਜੀ। So click the like button and we will start the test. ਹਾਂਜੀ, ਇੱਕ ਹਜ਼ਾਰ ਪੈਂਤੀ ਤੱਕ ਅਸੀਂ ਪਹਿਲਾਂ ਕੁਐਸਚਨ ਕਰ ਲਏ ਸੀਗੇ ਤੇ ਅੱਜ ਸਾਡੇ ਮੌਕ ਟੈਸਟ ਛਿਆਸਠ ਨੰਬਰ ਦਾ ਪਹਿਲਾ ਪ੍ਰਸ਼ਨ ਹੈ, ਪ੍ਰਸ਼ਨ ਨੰਬਰ ਇੱਕ ਹਜ਼ਾਰ ਛੱਤੀ। ਗਲਪ ਦਾ ਕੇਂਦਰੀ ਤੱਤ ਹੈ ਬਿਰਤਾਂਤ, ਇਤਿਹਾਸ, ਦ੍ਰਿਸ਼ਮੁਖਤਾ ਤੇ ਵਾਰਤਾਮੁਖਤਾ, ਨਾਟਕੀਅਤਾ, ਰੋਮਾਂਸ ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ। And the right option is option number ਐੜਾ, ਦ੍ਰਿਸ਼ਮੁਖਤਾ ਤੇ ਵਾਰਤਾਮੁਖਤਾ। ਅੱਜ ਵਾਲੇ ਜਿਹੜੇ ਜ਼ਿਆਦਾ ਕੁਐਸਚਨ ਹੋਣਗੇ, ਉਹ ਫੋਕਸ ਕਰਨਗੇ ਸਾਹਿਤ ਰੂਪਾਂ ਉੱਪਰ। ਠੀਕ ਹੈ ਜੀ। ਅਗਲਾ ਕੁਐਸਚਨ ਹੈ ਸਾਡਾ, ਨਿਬੰਧ ਦੀ ਰੂਪਾਕਾਰਿਕ ਵਿਸ਼ੇਸ਼ਤਾ ਹੈ ਮਨ ਦਾ ਖੁੱਲਾ ਵਿਚਾਰ ਪ੍ਰਵਾਹ, ਸਮਾਜਿਕ ਮਸਲੇ, ਵਿਚਾਰਾਂ ਦਾ ਰੀਤੀਬੱਧ ਨਿਭਾਓ ਜਾਂ ਫਿਰ ਮਨੋਭਾਵਾਂ ਦਾ ਸੰਕੋਚਮਈ ਅਤੇ ਕਾਲਪਨਿਕ ਵਰਣਨ। ਹਾਂਜੀ, ਤਾਂ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਇੱਕ, ਮਨ ਦਾ ਖੁੱਲਾ ਵਿਚਾਰ ਪ੍ਰਵਾਹ। ਅਗਲਾ ਸਾਡਾ ਕੁਐਸਚਨ ਹੈ ਕਹਾਣੀ ਨਾਲ ਸੰਬੰਧਿਤ। ਕਹਾਣੀ ਦੇ ਰੂਪਾਕਾਰ ਦਾ ਮੁੱਖ ਲੱਛਣ ਕੀ ਹੈ? ਕਥਾ ਵਸਤੂ ਦਾ ਆਕਾਰ, ਪਾਤਰਾਂ ਦਾ ਰੋਲ ਨਿਭਾਓ, ਬਿਰਤਾਂਤਿਕ ਅਰਥਾਂ ਦੀ ਤੀਖਣਤਾ ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ।
ਹਾਂਜੀ, ਤਾਂ ਸਾਡਾ ਸਹੀ ਉੱਤਰ ਹੈ ਆਪਸ਼ਨ ਨੰਬਰ ਤਿੰਨ ਈੜੀ, ਬਿਰਤਾਂਤਕ ਅਰਥਾਂ ਦੀ ਤੀਖਣਤਾ। ਨੈਕਸਟ ਕੁਐਸਚਨ ਇੱਕ ਹਜ਼ਾਰ ਉਨਤਾਲੀ, ਜੀਵਨੀ ਦੀ ਰੂਪਗਤ ਵਿਸ਼ੇਸ਼ਤਾ ਹੈ ਇਤਿਹਾਸ ਤੇ ਗਲਪ, ਰੋਮਾਂਸ ਤੇ ਯਥਾਰਥ, ਰੋਮਾਂਸ ਤੇ ਸੌਰੀ ਰੋਮਾਂਸ ਤੇ ਯਥਾਰਥ ਦੋ ਵਾਰੀ ਹੋ ਗਈਆਂ ਇਹ ਆਪਸ਼ਨਾਂ, ਜਾਂ ਇਹਨਾਂ ਵਿੱਚੋਂ ਕੋਈ ਵੀ ਸਹੀ ਨਹੀਂ ਹੈ। ਹਾਂਜੀ, ਤਾਂ ਇਹ ਆਪਾਂ ਸਪੈਸ਼ਲ ਲੈਕਚਰ ਕਰਿਆ ਹੋਇਆ, ਸਾਰੇ ਜਿੰਨੇ ਵੀ ਸਾਹਿਤ ਰੂਪ ਆ ਸਾਰਿਆਂ ਤੇ ਹੀ ਅਸੀਂ ਅਲੱਗ-ਅਲੱਗ ਲੈਕਚਰ ਕੀਤੇ ਹੋਏ ਨੇ। ਜਿਨ੍ਹਾਂ ਨੇ ਹਾਲੇ ਤੱਕ ਉਹ ਲੈਕਚਰਸ ਨਹੀਂ ਅਟੈਂਪਟ ਕੀਤੇ ਤਾਂ ਤੁਸੀਂ ਸਾਹਿਤ ਰੂਪਾਂ ਵਾਲੀ ਜਿਹੜੀ ਪਲੇਲਿਸਟ ਹੈ ਉੱਥੇ ਜਾ ਕੇ ਕਰ ਸਕਦੇ ਹੋ। ਠੀਕ ਹੈ, ਤਾਂ ਸਹੀ ਉੱਤਰ ਹੈ ਜੀ ਇਤਿਹਾਸ ਅਤੇ ਗਲਪ। ਜਿੱਥੇ ਇਤਿਹਾਸ ਦਾ ਵਰਣਨ ਹੁੰਦਾ ਹੈ ਉੱਥੇ ਨਾਲ ਦੀ ਨਾਲ ਥੋੜਾ ਬਹੁਤਾ ਗਲਪ ਦਾ ਸਹਾਰਾ ਵੀ ਲਿਆ ਜਾਂਦਾ ਹੈ। ਨੈਕਸਟ ਕੁਐਸਚਨ, ਰੁਬਾਈ ਵਿੱਚ ਕਾਫੀਆ ਰਦੀਫ ਮਿਲਾਨ ਹੈ ਇੱਕ ਦੋ ਤਿੰਨ ਤੁਕ ਦਾ, ਪੰਜਾਬੀ ਰੁਬਾਈ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਇੱਕ ਦੋ ਚਾਰ ਤੁਕ ਦਾ, ਪਹਿਲੀ ਤੀਜੀ ਚੌਥੀ ਤੁਕ ਦਾ, ਦੂਜੀ ਤੀਜੀ ਜਾਂ ਫਿਰ ਚੌਥੀ ਤੁਕ ਦਾ। ਹਾਂਜੀ, ਸਾਡਾ ਸਹੀ ਉੱਤਰ ਹੈ ਆਪਸ਼ਨ ਨੰਬਰ ਐੜਾ, ਕੱਲੀ ਜਿਹੜੀ ਤੀਸਰੀ ਤੁਕ ਆ ਉਹ ਤੁਕਾਂਤ ਰਹਿਤ ਹੁੰਦੀ ਹੈ। ਠੀਕ ਹੈ, ਪਰ ਕਈ ਇਹੋ ਜਿਹੀਆਂ ਵੀ ਨੇ ਜਿਨ੍ਹਾਂ ਦੇ ਵਿੱਚ ਚਾਰਾਂ ਵਿੱਚ ਹੀ ਤੁਕਾਂਤ ਮਿਲਦਾ, ਪਰ ਇਹ ਕੁਐਸਚਨ ਆਲਰੇਡੀ ਐਗਜ਼ਾਮ ਦੇ ਵਿੱਚ ਆਇਆ ਹੋਇਆ, ਇਸੇ ਕਰਕੇ ਆਪਾਂ ਇਸ ਨੂੰ ਸ਼ਾਮਿਲ ਕੀਤਾ। ਤਾਂ ਪਹਿਲੀ ਦੂਜੀ ਚੌਥੀ ਤੁਕ ਦਾ ਜਿਹੜਾ ਆਮ ਮਿਲਾਨ ਅਸੀਂ ਰੁਬਾਈ ਦੇ ਵਿੱਚ ਦੇਖਦੇ ਹਾਂ, ਪੰਜਾਬੀ ਰੁਬਾਈ 'ਚ। ਓਕੇ, ਅਗਲਾ ਸਾਡਾ ਪ੍ਰਸ਼ਨ ਹੈ, ਮੁਸਲਸਲ ਗਜ਼ਲ ਦਾ ਪਛਾਣ ਚਿੰਨ੍ਹ ਹੈ ਇੱਕੋ ਬਹਿਰ 'ਚ ਲਿਖੇ ਸ਼ੇਅਰ, ਵਿਭਿੰਨ ਬਹਿਰਾਂ 'ਚ ਲਿਖੇ ਸ਼ੇਅਰ, ਵਿਭਿੰਨ ਥੀਮਾਂ ਨਾਲ ਜੁੜੇ ਸ਼ੇਅਰ ਜਾਂ ਫਿਰ ਇੱਕੋ ਥੀਮ ਨਾਲ ਜੁੜੇ ਸ਼ੇਅਰ। ਹਾਂਜੀ, ਤਾਂ ਸਾਡੇ ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੱਸਾ, ਇੱਕੋ ਥੀਮ ਨਾਲ ਜੁੜੇ ਹੋਏ ਸ਼ੇਅਰ। ਅਗਲਾ ਸਾਡਾ ਪ੍ਰਸ਼ਨ ਹੈ ਇੱਕ ਹਜ਼ਾਰ ਬਿਆਲੀ, ਮੁੱਢਲੇ ਪੰਜਾਬੀ ਨਾਟਕ ਦੇ ਮੁੱਖ ਸਰੋਕਾਰ ਹਨ ਰੋਮਾਂਸ, ਅਨਪੜ੍ਹਤਾ, ਇਤਿਹਾਸ, ਇਤਿਹਾਸ, ਸਮਾਜ, ਸੱਭਿਆਚਾਰ, ਅਣਜੋੜ ਵਿਆਹ, ਵਿਧਵਾ ਵਿਆਹ ਜਾਂ ਫਿਰ ਵਹਿਮ ਭਰਮ, ਤੇ ਲਾਸਟ ਹੈ ਜੀ ਔਰਤ ਦੀ ਸਥਿਤੀ ਤੇ ਰੋਮਾਂਸ।
ਹਾਂਜੀ, ਈਸ਼ਵਰ ਚੰਦਰ ਨੰਦਾ ਜੀ ਦੇ ਨਾਟਕਾਂ ਬਾਰੇ ਜਿਨ੍ਹਾਂ ਨੂੰ ਪਤਾ ਹੋਏਗਾ, ਉਹ ਵਿਦ ਇਨ ਵਨ ਸੈਕਿੰਡ ਇਹਦਾ ਆਨਸਰ ਚੂਜ਼ ਕਰ ਲੈਣਗੇ। Yes, right, the option ਈੜੀ is correct answer. ਠੀਕ ਹੈ, ਅਣਜੋੜ ਵਿਆਹ, ਵਿਧਵਾ ਵਿਆਹ, ਵਹਿਮ ਭਰਮ। ਓਕੇ, ਅਗਲਾ ਸਾਡਾ ਪ੍ਰਸ਼ਨ ਹੈ ਇੱਕ ਹਜ਼ਾਰ ਤਰਤਾਲੀ, ਵਾਰ ਦੇ ਲੱਛਣ ਹਨ: ਨਾਇਕ ਦੀ ਜਿੱਤ ਤੇ ਸ਼ਲਾਘਾ, ਨਾਇਕ ਦੀ ਹਾਰ ਤੇ ਉਸਤਤ, ਨਾਇਕ ਦੀ ਸ਼ਹੀਦੀ ਤੇ ਦੁਖਾਂਤ, ਜਾਂ ਫਿਰ ਨਾਇਕ ਦੀ ਸ਼ਹੀਦੀ ਤੇ ਵਿਰਲਾਪ। ਹਾਂਜੀ, ਤਾਂ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਊੜਾ, ਨਾਇਕ ਦੀ ਜਿੱਤ ਤੇ ਸ਼ਲਾਘਾ। ਠੀਕ ਹੈ ਜੀ, ਇਹ ਵਾਰ ਦੇ ਲੱਛਣ ਆ। ਓਕੇ, ਪਰ ਇਹ ਜ਼ਰੂਰੀ ਨਹੀਂ ਕਿ ਹਰ ਵਾਰ ਦੇ ਵਿੱਚ ਹੀ ਸਾਨੂੰ ਦੇਖਣ ਨੂੰ ਮਿਲੇ। ਜਿਸ ਤਰ੍ਹਾਂ ਅਸੀਂ ਨਜ਼ਾਬਤ ਦੀ ਵਾਰ ਕੀਤੀ ਆ, ਉਸ ਦੇ ਵਿੱਚ ਇਹ ਚੀਜ਼ ਨਹੀਂ ਆ। ਤੇ ਇੱਕ ਦੋ ਹੋਰ ਵੀ ਵਾਰਾਂ ਨੇ ਜਿਸ ਦੇ ਵਿੱਚ ਜਿਹੜਾ ਨਾਇਕ ਹੈ ਉਸ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਦੁਖਾਂਤ ਪੇਸ਼ ਕੀਤਾ ਜਾਂਦਾ, ਪਰ ਨਾ ਉੱਥੇ ਸ਼ਲਾਘਾ ਵਰਡ ਜ਼ਰੂਰ ਹੁੰਦਾ। ਠੀਕ ਹੈ, ਤਾਂ ਇਹ ਚੀਜ਼ ਦਿਮਾਗ ਦੇ ਵਿੱਚ ਰੱਖਣੀ ਹੈ ਕਿ ਨਾਇਕ ਹੈ ਜਿਹੜਾ ਉਸ ਦੀ ਹੀ ਉਸਤਤ ਕੀਤੀ ਹੁੰਦੀ ਆ। ਓਕੇ, ਬਟ ਜਿਹੜਾ ਕਰੈਕਟ ਆਪਸ਼ਨ ਹੈ ਉਹ ਊੜਾ ਹੀ ਆਏਗਾ। ਅਗਲਾ ਸਾਡਾ ਪ੍ਰਸ਼ਨ ਬਣਦਾ ਹੈ ਇੱਕ ਹਜ਼ਾਰ ਛਿਆਲੀ ਨੰਬਰ, ਪੰਜਾਬੀ ਅਧਿਆਤਮਕ ਵਾਰਾਂ ਵਿੱਚ ਟੱਕਰ ਹੈ। ਹਾਂਜੀ, ਇਹ ਸਾਰੀਆਂ ਵਾਰਾਂ ਅਸੀਂ ਕੀਤੀਆਂ ਹੋਈਆਂ ਨੇ। ਇਸ ਦਾ ਜਿਹੜਾ ਲਿੰਕ ਹੈ ਉਹ ਵੀ ਤੁਹਾਨੂੰ ਮਿਲ ਜਾਏਗਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ, ਸਾਹਿਤ ਰੂਪਾਂ ਵਾਲੀ ਜਿਹੜੀ ਸਾਡੀ ਵੀਡੀਓ ਹੈ ਉਸ ਦੇ ਵਿੱਚ। ਠੀਕ ਹੈ, ਕਿਹਦੇ ਵਿੱਚ ਟੱਕਰ ਹੈ ਜੀ? ਗੁਰਮੁਖ ਤੇ ਮਨਮੁਖ, ਨਾਇਕ ਤੇ ਪ੍ਰਤੀਨਾਇਕ, ਦੇਵ ਤੇ ਦੈਂਤ, ਪ੍ਰਲੌਕਿਕ ਤੇ ਲੌਕਿਕ। ਹਾਂਜੀ, ਚੱਲਦੇ ਹਾਂ ਇਸ ਕੁਐਸਚਨ ਦੇ ਸਹੀ ਆਨਸਰ ਵੱਲ। ਤਾਂ ਸਹੀ ਆਨਸਰ ਹੈ ਆਪਸ਼ਨ ਨੰਬਰ ਊੜਾ, ਗੁਰਮੁਖ ਤੇ ਮਨਮੁਖ ਦੇ ਵਿੱਚ ਟੱਕਰ ਹੈ। ਓਕੇ, ਅਗਲਾ ਹੈ ਜੀ ਜੀਵਨੀ ਤੇ ਸਵੈ ਜੀਵਨੀ ਦਾ ਵਿਭੇਦਕ ਲੱਛਣ, ਵੈਰੀ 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 ਇੰਪੋਰਟੈਂਟ। ਇਤਿਹਾਸਿਕਤਾ, ਸਵੈਪਰਕਤਾ, ਗਲਪ ਤੇ ਸਾਰੇ ਹੀ ਸਹੀ ਨੇ।
ਹਾਂਜੀ, ਤਾਂ ਇਸ ਕੁਐਸਚਨ ਦਾ ਜਿਹੜਾ ਸਹੀ ਉੱਤਰ ਹੈ ਉਹ ਬਣਦਾ ਹੈ ਆਪਸ਼ਨ ਨੰਬਰ ਐੜਾ। ਇਤਿਹਾਸਿਕਤਾ ਦੋਨਾਂ ਦੇ ਵਿੱਚ ਹੁੰਦੀ ਹੈ, ਗਲਪ ਜਿਹੜਾ ਥੋੜਾ ਮੋਟਾ ਅੰਸ਼ ਆ ਉਹ ਦੋਨਾਂ ਦੇ ਵਿੱਚ ਹੀ ਹੁੰਦਾ। ਆਹ ਵਾਲੀ ਆਪਸ਼ਨ ਤਾਂ ਆ ਹੀ ਨਹੀਂ ਸਕਦੀ, ਠੀਕ ਹੈ, ਕਿਉਂਕਿ ਅਸੀਂ ਵਿਭੇਦਕ ਲੱਛਣ ਕੱਢਣਾ ਇੱਕ। ਤਾਂ ਸਵੈ ਪਰਕਤਾ ਜਿਹੜਾ ਉਹ ਸਾਡਾ ਰਾਈਟ ਆਨਸਰ ਹੈ। ਕਿਉਂ ਹੈ ਇਹ ਰਾਈਟ ਆਨਸਰ? ਕਿਉਂਕਿ ਸਵੈ ਜੀਵਨੀ ਦੇ ਵਿੱਚ ਜਿਹੜਾ ਸਵੈ ਜੀਵਨੀਕਾਰ ਆ ਉਹ ਆਪਣੀ ਸਵੈ ਪੜਚੋਲ ਕਰਦਾ ਹੈ ਆਪਣੀ ਲਾਈਫ ਦੀ, ਆਪਣੀ ਜ਼ਿੰਦਗੀ ਦੀ ਜੋ ਉਸਨੇ ਹੰਢਾਈ ਹੁੰਦੀ ਹੈ। ਜਦਕਿ ਸਵੈ ਜੀਵਨੀ ਦੇ ਉਲਟ ਜਿਹੜੀ ਜੀਵਨੀ ਹੈ ਉਹ ਕਿਸੇ ਹੋਰ ਜਿਹੜਾ ਰਾਈਟਰ ਆ ਉਹਦੇ ਦੁਆਰਾ ਲਿਖੀ ਜਾਂਦੀ ਹੈ ਕਿਸੇ ਹੋਰ ਬਾਰੇ, ਠੀਕ ਹੈ, ਤਾਂ ਕਰਕੇ ਉਸ ਦੇ ਵਿੱਚ ਸਵੈ ਪਰਕਤਾ ਜਿਹੜੀ ਉਹ ਨਹੀਂ ਆ ਸਕਦੀ। ਓਕੇ, ਅਗਲਾ ਸਾਡਾ ਪ੍ਰਸ਼ਨ ਹੈ, ਇਹ ਕੁਐਸਚਨ ਤੁਹਾਡੇ ਤੋਂ ਪੁੱਛਿਆ, ਸੌਰੀ ਤੁਹਾਡੇ ਵੱਲੋਂ ਪੁੱਛਿਆ ਗਿਆ ਸੀ, ਰੋਮਾਂਸਵਾਦ ਦੀ ਸਭ ਤੋਂ ਪਹਿਲਾਂ ਵਰਤੋਂ ਕਰਨ ਵਾਲਾ ਵਿਦਵਾਨ ਕੌਣ ਹੈ? ਕੀਟਸ, ਸ਼ੈਲੇ, ਰੂਸੋ ਜਾਂ ਫਿਰ Carlyle? And the right option is option number ਸੱਸਾ, ਕਾਰਲਾਈਲ। ਅਗਲਾ ਸਾਡਾ ਪ੍ਰਸ਼ਨ ਹੈ ਇੱਕ ਹਜ਼ਾਰ ਸੰਤਾਲੀ, ਅਸਤਿਤਵਵਾਦ ਦਾ ਸੰਸਥਾਪਕ ਕੌਣ ਹੈ? ਨੀਤਸ਼ੇ, ਸਾਰਤਰ, ਕਾਮੂ ਜਾਂ ਫਿਰ ਰੂਸੋ? ਅਸਤਿਤਵਵਾਦ ਨੂੰ ਫੈਲਾਉਣ ਦੇ ਵਿੱਚ, ਇਸ ਦਾ ਪ੍ਰਚਾਰ ਕਰਨ ਦੇ ਵਿੱਚ ਬਹੁਤ ਵੱਡਾ ਹੱਥ ਰਿਹਾ ਜੀ ਨੀਤਸ਼ੇ ਦਾ, ਠੀਕ ਹੈ। ਅਗਲਾ ਹੈ ਜੀ ਇੱਕ ਹਜ਼ਾਰ ਅਠਤਾਲੀ, ਕਿਰਪਾ ਕਰਕੇ ਬਖਸ਼ ਲਿਓ ਸ਼ਲੋਕ ਲਿਆ ਗਿਆ ਹੈ। ਕਿਸ ਦੇ ਵਿੱਚੋਂ ਲਿਆ ਗਿਆ ਜੀ? ਜਪਜੀ ਦੇ ਵਿੱਚੋਂ, ਆਨੰਦ ਸਾਹਿਬ ਦੇ ਵਿੱਚੋਂ, ਸ਼ਲੋਕ ਵਾਰਾਂ ਤੇ ਵਧੀਕ ਰਚਨਾ ਦੇ ਵਿੱਚੋਂ ਜਾਂ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ। And the right option is option number ਈੜੀ, ਸ਼ਲੋਕ ਵਾਰਾਂ ਤੇ ਵਧੀਕ। ਤੇ ਇੱਥੇ ਹੀ ਆਪਣਾ ਇੱਕ ਕੁਐਸਚਨ ਨੋਟ ਕਰ ਲਓ, ਇੱਕ ਹਜ਼ਾਰ ਅਠਤਾਲੀ ਨੰਬਰ, ਜਿਹੜਾ ਇਹ ਸ਼ਲੋਕ ਆਪਾਂ ਗੱਲ ਕੀਤੀ ਹੈ, ਕਿਰਪਾ ਕਰਕੇ ਬਖਸ਼ ਲਿਓ, ਸ਼ਲੋਕ ਵਾਰਾਂ ਤੇ ਵਧੀਕ ਅਧੀਨ ਦਰਜ ਹੈ, ਤਾਂ ਇਹ ਕਿਹੜੇ ਗੁਰੂ ਸਾਹਿਬ ਦੀ ਰਚਨਾ ਹੈ? ਠੀਕ ਹੈ, ਉਸ ਗੁਰੂ ਸਾਹਿਬ ਦਾ ਤੁਸੀਂ, ਗੁਰੂ ਸਾਹਿਬ, ਭਗਤ ਕੋਈ ਵੀ ਹੋ ਸਕਦਾ ਹੈ ਜਿਨ੍ਹਾਂ ਦੀ ਬਾਣੀ ਦਰਜ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤਾਂ ਤੁਸੀਂ ਆਨਸਰ ਦੇਣਾ ਜੀ ਇਸ ਕੁਐਸਚਨ ਦਾ। ਵੀਡੀਓ ਨੂੰ ਪੌਜ਼ ਕਰ ਲਓ ਤੇ ਟਾਈਪ ਕਰ ਦਿਓ ਆਨਸਰ। ਅਗਲਾ ਸਾਡਾ ਪ੍ਰਸ਼ਨ ਹੈ ਇੱਕ ਹਜ਼ਾਰ ਉਣੰਜਾ, ਸੋ ਕਿਉ ਮੰਦਾ ਆਖੀਐ ਸ਼ਬਦ ਲਿਆ ਗਿਆ ਹੈ। ਇਹ ਸਾਰੇ ਕੁਐਸਚਨ ਪਲੀਜ਼ ਬਹੁਤ ਧਿਆਨ ਨਾਲ ਕਰ ਲਿਓ ਕਿਉਂਕਿ ਇਹ ਸਿਲੇਬਸ ਨਾਲ ਰਿਲੇਟਡ ਨੇ, ਠੀਕ ਹੈ, ਛੋਟੀਆਂ ਕਲਾਸਾਂ ਦੇ ਸਿਲੇਬਸ ਨਾਲ।
ਕਿਸ ਦਾ ਸ਼ਬਦ ਹੈ ਇਹ? ਠੀਕ ਹੈ, ਸੋ ਕਿਉ ਮੰਦਾ ਆਖੀਏ ਸਭ ਨੂੰ ਪਤਾ ਹੈ, ਗੁਰੂ ਨਾਨਕ ਦੇਵ ਜੀ ਦਾ। ਤਾਂ ਕਿਹੜੀ ਰਚਨਾ ਦੇ ਵਿੱਚੋਂ ਲਿਆ ਗਿਆ ਉਹ ਤੁਸੀਂ ਦੱਸਣਾ। ਆਸਾ ਦੀ ਵਾਰ, ਮਲਾਰ ਦੀ ਵਾਰ, ਦੋਵੇਂ ਹੀ ਸਹੀ ਆ ਜਾਂ ਕੋਈ ਵੀ ਸਹੀ ਨਹੀਂ? ਸਾਡਾ ਅਗਲਾ ਕੁਐਸਚਨ ਹੈ ਜੀ ਇੱਕ ਹਜ਼ਾਰ ਪੰਜਾਹ ਨੰਬਰ, ਮਤਲਾ ਤੇ ਮਕਤਾ ਤੋਂ ਭਾਵ ਮੁਸਲਸਲ ਤੇ ਗੈਰ ਮੁਸਲਸਲ, ਗਜ਼ਲ ਦੀ ਬਹਿਰ, ਗਜ਼ਲ ਦਾ ਪਹਿਲਾ ਤੇ ਆਖਰੀ ਸ਼ੇਰ, ਗਜ਼ਲ ਦਾ ਦੂਜਾ ਤੇ ਆਖਰੀ ਸ਼ੇਰ। And the correct option is option number ਈੜੀ, ਗਜ਼ਲ ਦਾ ਪਹਿਲਾ ਤੇ ਆਖਰੀ ਸ਼ੇਰ। ਪਹਿਲਾ ਮਤਲਾ ਤੇ ਜੋ ਆਖਰੀ ਹੈ ਉਹ ਹੈ ਮਕਤਾ। ਮਕਤਾ ਵੀ ਕਹਿ ਸਕਦੇ ਹਾਂ ਤੇ ਇਸ ਨੂੰ ਮਕਤਾ ਵੀ ਕਿਹਾ ਜਾਂਦਾ। ਆਪਾਂ ਆਲਰੇਡੀ ਕਰ ਚੁੱਕੇ ਹਾਂ ਗਜ਼ਲ ਵਾਲੇ ਲੈਕਚਰ ਦੇ ਵਿੱਚ, ਠੀਕ ਹੈ। ਤਾਂ ਈੜੀ ਆਪਸ਼ਨ ਸਾਡਾ ਸਹੀ ਆਨਸਰ ਹੈ। ਅਗਲਾ ਹੈ ਜੀ ਇੱਕ ਹਜ਼ਾਰ ਇਕਵੰਜਾ ਕੁਐਸਚਨ, ਪੰਜਾਬੀ ਭਾਸ਼ਾ ਦਾ ਮੁੱਖ ਲੱਛਣ ਕੀ ਹੈ? ਰੂਪਾਤਮਕਤਾ, ਧੁਨੀਆਤਮਕਤਾ, ਵਿਸ਼ਲੇਸ਼ਣਾਤਮਕਤਾ ਜਾਂ ਫਿਰ ਸੁਰਾਤਮਕਤਾ? And the right option is option number ਸੱਸਾ, ਸੁਰਾਤਮਕਤਾ। ਅਗਲਾ ਸਾਡਾ ਕੁਐਸਚਨ ਹੈ ਜੀ ਇੱਕ ਹਜ਼ਾਰ ਬਵੰਜਾ ਨੰਬਰ, ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਹੀਣ ਇਕਾਈ ਕਿਹੜੀ ਹੈ? ਧੁਨੀ, ਭਾਵੰਸ਼, ਸ਼ਬਦ ਜਾਂ ਫਿਰ ਵਾਕੰਸ਼? And the option ਊੜਾ is correct answer. ਅਗਲਾ ਸਾਡਾ ਪ੍ਰਸ਼ਨ ਹੈ ਇੱਕ ਹਜ਼ਾਰ ਤਰਵੰਜਾ ਨੰਬਰ, ਪੰਜਾਬੀ ਦੇ ਕੋਮਲ ਤਾਲਵੀ ਵਿਅੰਜਨ ਚੁਣੋ। ਇਹ ਆਪਸ਼ਨਸ ਤੁਹਾਡੇ ਸਾਹਮਣੇ ਪਈਆਂ ਨੇ ਚਾਰ, ਇਹਨਾਂ ਵਿੱਚੋਂ ਤੁਸੀਂ ਚੂਜ਼ ਕਰਨੇ ਆ, ਬੋਲ ਕੇ ਚੂਜ਼ ਕਰ ਲਓ ਜੀ।
ਨੈਕਸਟ ਕੁਐਸਚਨ ਇੱਕ ਹਜ਼ਾਰ ਛਪੰਜਾ ਨੰਬਰ, ਦੁਆਬੀ ਉਪਭਾਸ਼ਾ ਦਾ ਖੇਤਰ? ਲੁਧਿਆਣਾ, ਰੋਪੜ, ਬਠਿੰਡਾ, ਗੁਰਦਾਸਪੁਰ, ਨਵਾਂ ਸ਼ਹਿਰ, ਜਲੰਧਰ ਤੇ ਪਟਿਆਲਾ, ਸੰਗਰੂਰ। ਹਾਂਜੀ, ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਈੜੀ, ਨਵਾਂ ਸ਼ਹਿਰ ਤੇ ਜਲੰਧਰ। ਅਗਲਾ ਪ੍ਰਸ਼ਨ ਹੈ ਜੀ, ਧੁਨੀ ਸਿਧਾਂਤ ਦਾ ਸੰਸਥਾਪਕ? ਆਨੰਦਵਰਧਨ, ਮੰਮਟ, ਭਰਤਮੁਨੀ ਜਾਂ ਫਿਰ Vishwanath. And the right option is option number ਊੜਾ, ਆਨੰਦਵਰਧਨ। ਠੀਕ ਹੈ, ਇਹਦੀ ਆਪਾਂ ਟ੍ਰਿਕ ਵੀ ਕੀਤੀ ਹੋਈ ਸੀ, ਧੁਨੀ ਤੇ ਆਨੰਦ, ਧੁਨੀ ਸੁਣ ਕੇ ਆਨੰਦ ਆਉਂਦਾ। ਠੀਕ ਹੈ, ਸਾਡਾ ਅਗਲਾ ਪ੍ਰਸ਼ਨ ਹੈ ਇੱਕ ਹਜ਼ਾਰ ਛਪੰਜਾ ਨੰਬਰ, ਲਫ਼ਜ਼ ਵੀ ਦਿਲ ਦੀ ਦੌਲਤ ਦੀਆਂ ਮੋਹਰਾਂ ਹੁੰਦੇ ਨੇ ਹੁੰਦੇ ਹਨ ਸੌਰੀ, ਇਹ ਕਥਨ ਕਿਸ ਦੇ ਵਿੱਚੋਂ ਲਿਆ ਗਿਆ? ਘਰ ਦਾ ਪਿਆਰ, ਬੋਲੀ, ਪ੍ਰਾਰਥਨਾ ਜਾਂ ਕੋਈ ਵੀ ਆਪਸ਼ਨ ਸਹੀ ਨਹੀਂ ਹੈ। And the option number ਐੜਾ is correct answer. ਠੀਕ ਹੈ, ਇੱਥੇ ਹੀ ਆਪਣਾ ਕੁਐਸਚਨ ਵੀ ਨੋਟ ਕਰ ਲਓ, ਇੱਕ ਹਜ਼ਾਰ ਛਪੰਜਾ ਨੰਬਰ, ਜਿਹੜਾ ਇਹ ਨਿਬੰਧ ਹੈ ਜੀ, ਬੋਲੀ ਨਿਬੰਧ, ਇਹ ਕਿਸ ਦੀ ਰਚਨਾ ਹੈ? ਕਮੈਂਟ ਬਾਕਸ ਦੇ ਵਿੱਚ ਤੁਸੀਂ ਟਾਈਪ ਕਰਨਾ, ਵੀਡੀਓ ਨੂੰ ਪੌਜ਼ ਕਰ ਲਓ ਤੇ ਟਾਈਪ ਕਰ ਦਿਓ ਜੀ ਇੱਕ ਹਜ਼ਾਰ ਛਪੰਜਾ ਨੰਬਰ ਲਿਖ ਕੇ ਇਸ ਦਾ ਆਨਸਰ। ਅਗਲਾ ਸਾਡਾ ਕੁਐਸਚਨ ਹੈ, ਕਹਾਣੀ ਕਥਾ ਵਸਤੂ ਦੇ ਕਿੰਨੇ ਪੜਾਅ ਹੁੰਦੇ ਹਨ? ਠੀਕ ਹੈ, ਜੇ ਆਪਾਂ ਤੱਤਾਂ ਦੀ ਗੱਲ ਕਰੀਏ ਤਾਂ ਉਹ ਛੇ ਹੁੰਦੇ ਨੇ ਤੇ ਇੱਥੇ ਆਪਾਂ ਗੱਲ ਕਰ ਰਹੇ ਹਾਂ ਕਥਾ ਵਸਤੂ ਦੀ, ਤਾਂ ਕਥਾ ਵਸਤੂ ਦੇ ਕਿੰਨੇ ਪੜਾਅ ਹੁੰਦੇ ਨੇ ਉਹ ਤੁਸੀਂ ਕਮੈਂਟ ਕਰਕੇ ਦੱਸਣਾ ਹੈ, ਸੌਰੀ ਕਮੈਂਟ ਕਰਕੇ ਨਹੀਂ, ਚੂਜ਼ ਕਰਕੇ ਦੱਸਣਾ ਹੈ।
And the option ਐੜਾ is correct answer, ਚਾਰ। ਇਹ ਕੁਐਸਚਨ ਇੰਪੋਰਟੈਂਟ ਹੈ ਜੀ, ਨੋਟ ਕਰ ਲਿਓ ਇਸ ਨੂੰ, ਠੀਕ ਹੈ। ਅਗਲਾ ਸਾਡਾ ਕੁਐਸਚਨ ਹੈ ਜੀ, ਪਾਸ਼ ਦੀਆਂ ਕਵਿਤਾਵਾਂ ਦੀ ਸੁਰ ਕਿਹੋ ਜਿਹੀ ਆ? ਵਿਦਰੋਹੀ, ਸ਼ਾਂਤਮਈ, ਦੋਵੇਂ ਜਾਂ ਕੋਈ ਵੀ ਸਹੀ ਨਹੀਂ। ਇਹ ਤਾਂ ਸੋਚਣ ਦੀ ਲੋੜ ਹੀ ਨਹੀਂ, ਵਿਦਇਨ ਵਨ ਸੈਕਿੰਡ ਤੁਹਾਡਾ ਆਨਸਰ ਆ ਗਿਆ, that is ਵਿਦਰੋਹੀ। ਆਲਮੋਸਟ ਸਾਰਿਆਂ ਦਾ ਸਹੀ ਹੋਊਗਾ, I am hundred percent sure. Next question ਹੈ ਸਾਡਾ, ਕਾਦਰ ਯਾਰ ਦਾ ਕਿੱਸਾ ਪੂਰਨ ਭਗਤ ਲਿਖਿਆ ਹੈ ਤੀਹ ਬੰਦ ਵਾਲੀ ਰਚਨਾ ਦੇ ਵਿੱਚ, ਸਿਹਰਫੀ ਦੇ ਵਿੱਚ, ਦੋਵੇਂ ਹੀ ਸਹੀ ਨੇ ਜਾਂ ਕੋਈ ਵੀ ਸਹੀ ਨਹੀਂ ਹੈਗੀ। ਹਾਂਜੀ, ਈੜੀ ਆਪਸ਼ਨ is correct answer. ਇਹ ਦੋਵੇਂ ਹੀ ਸਹੀ ਨੇ ਕਿਉਂਕਿ ਦੋਨੇ ਇੱਕ ਦੇ ਹੀ ਨੇਮ ਨੇ, ਸਿਨੋਨਿਮਸ ਨੇ ਇੱਕ ਦੂਜੇ ਦੇ। ਅਗਲਾ ਸਾਡਾ ਪ੍ਰਸ਼ਨ ਹੈ ਜੀ, ਮੁੱਢਲੀਆਂ ਇਕਾਂਗੀਆਂ ਮੰਨੀਆਂ ਜਾਂਦੀਆਂ ਹਨ ਬਾਂਦਰ ਦਾ ਪੰਜਾ, ਬੇਬੇ ਰਾਮ ਭਜਨੀ, ਇੱਕ ਵਿਆਹ ਦਾ ਪ੍ਰਬੰਧ ਹੋ ਗਿਆ ਹੈ ਜਾਂ ਫਿਰ ਊੜਾ ਤੇ ਈੜੀ ਆਪਸ਼ਨ ਦੋਵੇਂ ਹੀ ਸਹੀ ਨੇ। ਹਾਂਜੀ, ਤਾਂ ਇਸ ਕੁਐਸਚਨ ਦਾ ਸਹੀ ਉੱਤਰ ਹੈ ਆਪਸ਼ਨ ਨੰਬਰ ਸੱਸਾ, ਊੜਾ ਤੇ ਈੜੀ ਦੋਵੇਂ ਆਪਸ਼ਨਾਂ ਹੀ ਸਹੀ ਨੇ, ਠੀਕ ਹੈ। ਮੰਕੀਜ਼ ਪਾ ਤੇ a marriage has been arranged. Okay ਜੀ, ਤਾਂ ਇਹ ਸੀ ਸਾਡਾ ਅੱਜ ਦਾ ਲਾਸਟ ਕੁਐਸਚਨ ਅੱਜ ਦੇ ਮੌਕ ਟੈਸਟ ਦਾ, ਜਿਸ ਵਿੱਚ ਅਸੀਂ ਕੀਤੇ ਨੇ ਕੁੱਲ ਪੱਚੀ ਕੁਐਸਚਨ, ਠੀਕ ਹੈ। ਪੱਚੀ ਪ੍ਰਸ਼ਨ ਅਸੀਂ ਕੀਤੇ ਨੇ ਤੇ ਦੋ ਕੁਐਸਚਨ ਤੁਹਾਡੇ ਲਈ ਛੱਡੇ ਨੇ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਟਾਈਪ ਕਰਨੇ ਆ। ਕਿੰਨੇ ਮਾਰਕਸ ਆਏ ਜੀ ਤੁਹਾਡੇ ਅੱਜ ਦੇ ਇਸ ਮੌਕ ਟੈਸਟ ਦੇ ਵਿੱਚੋਂ? ਸਾਰਿਆਂ ਨੇ ਜਿਹੜੇ ਆਪਣੇ ਮਾਰਕਸ ਆ ਜ਼ਰੂਰ ਮੈਂਸ਼ਨ ਕਰਨੇ ਆ, ਤਾਂ ਕਿ ਜਿਹੜੇ ਥੋੜੇ ਜਿਹੇ ਕੁਐਸਚਨ ਰੈਡੀ ਕੀਤੇ ਨੇ ਮੈਂ ਅਗਲੇ ਮੌਕ ਟੈਸਟ ਦੇ, ਤੇ ਉਹਦੇ ਵਿੱਚ ਆਪਾਂ ਹੋਰ ਵੀ ਸ਼ਾਮਿਲ ਕਰ ਲਾਂਗੇ। ਕਿਸ ਤਰ੍ਹਾਂ ਦਾ ਤੁਹਾਡਾ ਰਿਸਪੌਂਸ ਰਿਹਾ ਤਾਂ ਓਕੇ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਟੈਸਟ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਪਸੰਦ ਆਇਆ ਤਾਂ ਆਪਣੇ ਫਰੈਂਡਸ ਨਾਲ ਸ਼ੇਅਰ ਕਰਨਾ ਨਾ ਭੁੱਲਿਓ ਜੀ। ਕਰਦੇ ਰਹੋ ਪੰਜਾਬੀ ਦੀ ਤਿਆਰੀ ਤੇ ਦੇਖਦੇ ਰਹੋ ਤੁਹਾਡਾ ਆਪਣਾ superior study channel. Thank you so much.